ਤੇ ਕੱਲੀ ਗਈ ਆ ਤੇ ਸੀਸੀਟੀਵੀ ਫੁਟੇਜ ਚ ਵੀ ਆ ਗਿਆ ਸਾਰਾ ਕੀ ਦਹਮਾ ਆਪਣੀ ਮਰਜ਼ੀ ਨਾਲ ਹੀ ਚਲੇਗੀ ਅਗਰ ਜੇ ਕਿਸੇ ਨੂੰ ਮਿਲਦੀ ਹੈ ਤੇ ਕਿਸੇ ਨੂੰ ਲੱਭਣ ਵਾਲੇ ਨੂੰ ਵਾਜਬ ਹੀ ਨਾਮ ਦਿੱਤਾ ਜਾਏਗਾ ਤਾਂ ਖਰਚਾ ਦਿੱਤਾ ਜਾਏਗਾ ਤੇ ਜਿਸ ਦੀ ਧੀ ਆ ਉਹਦੇ ਘਰ ਪਹੁੰਚੇ ਤੇ ਵੀ ਮਹੀਨਾ ਹੀ ਹੋਇਆ ਜੇ ਕਲਾਈ ਨੂੰ ਮੇਰੇ ਕੋਈ ਰਿੰਦੀ ਅਸੀਂ ਇੱਥੇ ਪਾਮ ਗਰੂਪ 에어ਪੋਰਟ ਰੋਡ ਤੇ ਰਹਿੰਦੇ ਹਾਂ ਤੇ ਸਾਡੇ ਘਰ ਕੰਮ ਕਰਦੀ ਸੀ ਕੁੜੀ 1 ਮਹੀਨੇ ਤੋਂ anu ਅੱਛਾ ਜੀ ਤੇ 19 ਸਾਲ ਦੀ ਉਮਰ ਸੀ ਹਾਂਜੀ ਤੇ ਰਾਂਗ ਉਹਦਾ ਪੱਕਾ ਸੀ ਤੇ ਮੰਮੀ ਥੋੜਾ بیمار ਰਹਿੰਦੇ ਸੀ ਉਹਨਾਂ ਦੇ ਕੇਅਰ ਟੇਕ ਪਾਸੇ ਲਿਆਦੀ ਸੀ ਤੇ ਅਚਨ ਚੇਤ 15 ਤਰੀਕ ਨੂੰ ਤੇ ਸਭ ਸ਼ਾਮੀ ਸਾਡੇ ਕੋਲ 3 ਵਜੇ ਨਾਲ ਘਰੋਂ ਬਗੈਰ ਅਸੀਂ ਭੱਜ ਗਈ ਜੋਗੀ ਬਾਹਰ ਚਾਲੀ ਤੇ ਵੀ ਦੇਖਿਆ ਨੂੰ ਆਟੋ ਕਰਦੀ ਨੂੰ ਜਾਂਦੀ ਨੂੰ ਤੇ ਕੱਲੀ ਗਈ ਆ ਤੇ ਸੀਸੀਟੀਵੀ ਫੁਟੇਜ ਚ ਵੀ ਆ ਗਿਆ ਸਾਰਾ ਕੀ ਤੁਹਾਨੂੰ ਮੈਂ ਆਪਣੀ ਮਰਜ਼ੀ ਨਾਲ ਹੀ ਚਲੇ ਗਈ ਆ ਉਦਾਂ ਠੀਕ ਸੀ ਕੋ ਬਿਮਾਰ ਬਿਲਕੁਲ ਬਿਲਕੁਲ ਠੀਕ ਸੀ ਤੇ ਬਿਲਕੁਲ ਠੀਕ ਸੀ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਹਾਂਜੀ ਉਹਨਾਂ ਦੇ ਪਰਿਵਾਰ ਨਾਲ ਸਾਡਾ رابطہ ਚੱਲ ਰਿਹਾ ਅਸੀਂ ਪਹਿਲੇ ਦਿਨ ਤੇ ਅਸੀਂ ਸਾਰੇ ਇਕੱਠੇ ਲੱਭਦੇ ਰਹੇ ਹਾਂ ਹਾਂਜੀ ਤੇ ਹਾਂਜੀ ਸਰ ਉਹਨਾਂ ਦੇ ਪਰਿਵਾਰ ਮੈਂਬਰ ਕੀ ਕਹਿੰਦੇ ਆ ਜੀ ਕੁਛ ਨਹੀਂ ਕਹਿੰਦੇ ਲੱਭੋ ਕੋਸ਼ਿਸ਼ ਕਰੋ ਤੁਸੀਂ ਅਸੀਂ ਕੋਸ਼ਿਸ਼ ਕਰ ਰਹੇ ਆ ਮੀਡੀਆ ਤੋਂ ਵੱਡਾ ਹੋਰ ਕੀ ਹੋ ਸਕਦਾ ਤੇ ਤੁਸੀਂ ਇਸ ਵਾਰ ਥਾਣੇ ਦੀ ਕੰਪਲੀਟ ਵਗੈਰਾ ਹਾਂ ਉਸ ਤੋਂ ਅਗਲੇ ਦਿਨ ਫਦਰ ਹੀ ਸਵੇਰੇ ਮਾਰਨਿੰਗ ਫੋਟੋ ਵਗੈਰਾ ਜਾਂ ਕਿਤੇ ਹਾਂ ਇਹ ਫੋਟੋ ਆ ਉਹਦੀ ਕੁੜੀ ਦੀ ਅਗਰ ਇਹ ਕਿਸੇ ਨੂੰ ਮਿਲਦੀ ਹੈ ਤੇ ਕਿਸੇ ਨੂੰ ਲੱਭਣ ਵਾਲੇ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਦਾ ਖਰਚਾ ਦਿੱਤਾ ਜਾਏਗਾ ਤੇ ਜਿਸ ਦੀ ਧੀ ਹੈ ਉਹਦੇ ਘਰ ਪਹੁੰਚੇ ਕਿਉਂਕਿ ਯੋਵੀ ਜਾਰੇ ਸਾਰੇ ਪਰੇਸ਼ਾਨ ਹੋ ਰਹੇ ਨੇ ਮਾਤਰ ਸਾਥੀ ਬੰਬੇ ਨੇ ਤੇ ਆ ਕੁੜੀ ਆਪਣੇ ਘਰ ਪਹੁੰਚੇ ਬਸ ਇਹੀ ਆ ਜੀ ਕਿ ਆਪਣਾ ਨਾਮ ਦੱਸ ਕੇ ਤੇ ਕੀ ਗੱਲ ਹੋਈ ਹਾਂਜੀ ਤੁਹਾਡਾ ਮੇਰਾ ਨਾਮ ਕਿਤੇ ਹੋਰ ਵਸ ਨਹੀਂ ਗਿਆ ਇਹ ਮੋਦਲ ਦੇ ਰਹਿਣ ਵਾਲੇ ਕੀ ਗੱਲ ਹੋਈ ਇਹ ਗੱਲ ਹੋਈ ਮੈਂ ਸ਼ਹਿਰੀਆਂ ਦਾ ਕੰਮ ਕਰਦੀ ਹਾਂ ਅੱਛਾ ਜੀ ਤੇ ਨਾਲ ਨਾਲ ਕੰਮ ਕਰਦਾ ਹਰਪ੍ਰੀਤ ਅੱਛਾ ਜੀ ਕਿੱਥੋਂ ਰਹਿਣ ਵਾਲੇ ਹੋ ਉਹ ਇੱਥੇ ਆ ਅੰਮਰਸਰ ਦੇ ਤੋਂ 에어ਪੋਰਟ ਤੇ ਚਲ ਗਏ ਏਅਰਪੋਰਟ ਤੇ ਚਲ ਗਈ ਉਹਨਾਂ ਦੇ ਕੋਲ ਨੂੰ ਕੁੜੀ ਕਲਾਈ ਕੀ ਨਾ ਕੁੜੀ ਦਾ ਅਣੀ ਕੁੜੀ ਕਿੱਥੇ ਜਾਣ ਵਾਲੀ ਉਹ ਰਹਿਣ ਵਾਲੀ ਹਰਿਆਣੇ ਸਾਡੀ ਕੀ ਲੱਗਦੀ ਕੁੜੀ ਮੇਰੀ ਭਤੀਜੀ ਹੈ ਹਾਲੋਂ ਦਾ ਕੀ ਗੱਲ ਹੈ ਸਾਰੀ ਗੱਲ ਕੀ ਆਈ ਉਹਨਾਂ ਦੇ ਕੋਲ ਕਲਾਈ ਉਹਨਾਂ ਦੇ ਕੋਲ ਕਲਾਈ ਤੇ ਉੱਥੋਂ ਹੀ ਉਹਨਾਂ ਨੇ ਬੰਦ ਦੱਸਿਆ ਚਲ ਗਈ ਆ ਉਹਨਾਂ ਨੇ ਪਤਾ ਹੀ ਨਹੀਂ ਆ ਕਿੱਥੇ ਚਲ ਗਈ ਆ ਲੱਭਣ ਦੀ ਕੋਸ਼ਿਸ਼ ਕੀਤੀ ਕੁੜੀ ਦਾ ਹਾਂਜੀ ਬੜਾ ਅਸੀਂ ਉਸੇ ਦਿਨੀ ਰਾਤ ਲੱਭੀ ਆ ਸਾਰੇ ਗੱਡੀ ਤੇ ਕੰਮ ਦੇ ਫਿਰਦੇ ਰਹੇ ਨਹੀਂ ਲੱਭੀ ਤੇ ਇਹ ਕੁੜੀ ਕੋ ਤੰਗ ਪਰੇਸ਼ਾਨੀ ਉੱਤੇ ਕੁੜੀ ਨਹੀਂ ਜੀ ਤੁਹਾਨੂੰ ਕਦੀ ਕੁੜੀ ਨੇ ਫੋਨ ਕੀਤਾ ਵੀ ਮੈਨੂੰ ਮਾਰ ਦੇ ਕੋੜੇ ਨਾ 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 ਉਹ ਤੇ ਇੰਨੇ ਚੰਗੇ ਬੰਦੇ ਆ ਮੈਂ 16 17 ਸਾਲ ਕੰਮ ਕੀਤਾ ਉਹਨਾਂ ਦਾ ਮੈਨੂੰ ਵਿਸ਼ਵਾਸ ਹੀ ਤੇ ਮੈਂ ਤਾਂ ਕੰਨੇ ਆਥੀ ਕੁੜੀ ਨੇ ਲੱਭਣ ਦੀ ਕੋਸ਼ਿਸ਼ ਕੀਤੀ ਸੀ ਬੜੀ ਉਹ ਵੀ ਹਾਂ ਜੀ ਕੀਤੀ ਆ ਹਰ ਤਰੀਕਾ ਨਹੀਂ ਮੇਰੇ ਨਾਲ ਦੋਵੇਂ ਭਰਾ ਮਣੀ ਹਰ ਤਰੀਕਾ ਲੱਭਦੇ ਰਹੇ ਆਈ ਤੇ 12 1 ਵਜੇ ਤੇ ਕਾਰ ਆਏ ਸਾਰੇ ਰਿਸ਼ਤੇਦਾਰਾਂ ਤੇ ਫੋਲਿਆ ਕੋਈ ਕੰਮਕਰਜ ਕਿਸ ਤਰ੍ਹਾਂ ਦੀ ਸੀ ਕੰਮਕਰ ਸੀ ਕਰਦੀ ਵੱਧ ਕਿੰਨੀ ਕੰਮ ਕਰ ਸੀ ਕੋਈ ਉਹਦੀ 19 ਸਾਲਾਂ ਦੀ ਸੀ ਅੱਛਾ ਜੀ ਹਾਂ ਜੀ ਕਿੰਨੀ ਕਿੰਨੀ ਕਿੱਧਰ ਹੋਈ ਸਤੋਂ ਕੰਮ ਕਰਦੇ ਉਹ ਅੱਥੇ ਤੇ ਮਹੀਨਾ ਹੀ ਹੋਇਆ ਜੇ ਕਲਾਈ ਨੂੰ ਮੇਰੇ ਕੋਈ ਰੈਂਦੀ ਅੱਛਾ ਪਤਾ ਨਹੀਂ ਲੱਗਾ ਕਿਤੇ ਦੱਸ ਕਿ ਨਾ ਦੱਸ ਤੋ ਕਿੰਨੀ ਨਿਕਲ ਨਹੀਂ ਨਹੀਂ ਲਈ ਅੱਜ ਅੱਠ ਦਿਨ ਸੱਤ ਦਿਨ ਹੋ ਗਏ ਅੱਜ ਉਹ ਜਿਹੜੇ ਚੈਨਲ ਤੋਂ ਵੇਖਦੇ ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਸਾਨੂੰ ਇੱਥੇ ਕਲਾਊਗਾ ਉਹਨੂੰ ਦਾਸ ਵੀ ਪਾਵੇ ਤਾਂ ਵੀ ਇਹਨੂੰ ਨਾਮ ਦਿੱਤਾ ਜਾਏਗਾ 10000 ਰੁਪਿਆ ਨਾਮ ਵੀ ਦਵਾਂਗੇ ਜਿਹੜਾ 10 ਪਾਵੇ ਦਵੇ ਵੀ ਛੱਡ ਕੇ ਜਾਵੇ ਉਹਨੂੰ ਵੀ ਬੜੀ ਹੱਥ ਜੜ ਕੇ ਮਿਹਰਬਾਨੀ ਆ ਕੱਲੀ ਕੱਲੀ ਆ ਗਈ ਕੁੜੀ ਪਚਾ ਦੇਣ ਜਿੱਥੇ ਵੀ ਆ ਗਈ ਆ ਬੜਾ ਸਾਡਾ ਬੰਦਾ ਹਾਲ ਆ ਐਂ ਕਦੇ ਦੰਦੀ ਰੋਟੀ ਪਕਾਈ ਨਹੀਂ ਖਾਦੀ ਨਹੀਂ ਬੜਾ ਹੀ ਬੁਰਾ ਹਾਲ ਆ ਉਹਦਾ ਕਿਉਂ ਕਿ ਤੇ ਰੋ ਰੋ ਕੇ ਕਿਤੇ ਰੋਟੀ ਨਹੀਂ ਖਾਣ